ਪੰਜਾਬੀ ਗਾਇਕ ਬਾਲੀਵੁੱਡ 'ਚ ਤਾਂ ਧੱਕ ਪਾ ਹੀ ਰਹੇ ਨੇ, ਇਸ ਦੇ ਨਾਲ ਹੀ ਗੋਰਿਆਂ ਨੂੰ ਵੀ ਆਪਣਾ ਦੀਵਾਨਾ ਬਣਾ ਰਹੇ ਨੇ। ਦੱਸ ਦਈਏ ਕਿ ਬੀਤੇ ਦਿਨੀ Karan Aujla ਨੇ ਯੂਨੋ ਅਵਾਰਡਸ ਦੇ ਵਿੱਚ ਪਰਫਾਰਮ ਕੀਤਾ ਸੀ, ਜਿਸ ਵਿੱਚ ਪੰਜਾਬੀ ਗਾਇਕ Karan Aujla ਨੇ ਗੋਰਿਆਂ ਨੂੰ ਆਪਣਾ ਫੈਨ ਬਣਾ ਲਿਆ।
And the award for TikTok Juno Fan Choice goes to
Karan Aujla!
AKA Gitan Machine. Karan Aujla is currently considered one of the most popular Punjabi singers in the world.
ਇਸ ਦੇ ਨਾਲ ਹੀ ਇਸ ਪੰਜਾਬੀ ਕਲਾਕਾਰ ਨੇ ਜੂਨੋਸ ਦੇ ਵਿੱਚ ਪਰਫਾਰਮ ਕਰਨ ਵਾਲੇ ਸਿਤਾਰਿਆਂ ਦੇ ਵਿੱਚ ਵੀ ਆਪਣਾ ਨਾਮ ਦਰਜ ਕਰਵਾ ਲਿਆ। Karan Aujla ਨੇ ਇਸ ਦਾ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਸ਼ੇਅਰ ਕੀਤਾ ਹੈ, ਜਿਸ ਨੂੰ ਚਾਹਣ ਵਾਲਿਆਂ ਵੱਲੋਂ ਬੇਹੱਦ ਪਸੰਦ ਵੀ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਔਜਲੇ ਨੂੰ ਲਗਾਤਾਰ ਵਧਾਈਆਂ ਵੀ ਮਿਲ ਰਹੀਆਂ ਨੇ। ਦਰਅਸਲ Karan Aujla ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ। ਇਸ ਨੂੰ ਸ਼ੇਅਰ ਕਰਦੇ ਹੋਏ ਕਲਾਕਾਰ ਨੇ ਲਿਖਿਆ ਹੈ, "Look what we did, my people, keep it real." Video 'ਚ ਵੇਖਿਆ ਜਾ ਸਕਦਾ ਹੈ ਕਿ ਜਦ ਗਾਇਕ ਦਾ ਇਸ ਖਿਤਾਬ ਲਈ ਨਾਮ ਲਿਆ ਗਿਆ ਤਾਂ ਪੂਰੇ ਹਾਲ ਦੇ ਵਿੱਚ ਚੀਕਾਂ ਗੂੰਜ ਉੱਠੀਆਂ।
Juno Fan Choice goes to
ਤੇ ਗਾਇਕ ਨੂੰ ਪੰਜਾਬੀਆਂ ਸਮੇਤ ਗੋਰਿਆਂ ਵੱਲੋਂ ਵੀ ਬੇਹੱਦ ਪਿਆਰ ਮਿਲ ਰਿਹਾ। ਵੀਡੀਓ ਵਿੱਚ ਵੇਖ ਸਕਦੇ ਹਾਂ ਕਿ Karan Aujla ਨੇ ਸਟੇਜ ਤੇ ਇੱਕ ਸਪੀਚ ਵੀ ਦਿੱਤੀ, ਜਿਸ ਦੌਰਾਨ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕਰਦੇ ਹੋਏ ਆਪਣੇ ਪਰਿਵਾਰ ਦਾ ਵੀ ਸ਼ੁਕਰਾਨਾ ਕੀਤਾ। ਇਸ ਦੌਰਾਨ ਗਾਇਕ ਔਜਲਾ ਸਟੇਜ ਤੇ ਬੇਹੱਦ ਭਾਵੁਕ ਹੋ ਗਏ। ਉਹਨਾਂ ਆਪਣੀ ਇਸ ਜਿੱਤ ਦਾ ਸਿਹਰਾ ਆਪਣੇ ਚਾਹਣ ਵਾਲਿਆਂ ਸਣੇ ਪਰਿਵਾਰ ਨੂੰ ਦਿੱਤਾ।